ਸੀਗਾ, ਇਹ ਕਿੰਨਾ ਦਾ ਪਲਾਂਟ ਸੀ? ਕਿੱਥੇ ਇਹਦੇ ਦੁੱਧ ਜਾ ਰਿਹਾ ਸੀਗਾ?
ਇਹ ਚਿਲਡ ਪਲਾਂਟ ਤਰੰਜੀ ਖੇੜੀ ਲੱਗਾ ਹੋਇਆ, ਜਿਹੜਾ ਖੜਿਆਲ ਦਾ ਤੇ ਇੱਕ ਦੋ ਪਿੰਡਾਂ ਦਾ ਸਾਂਝਾ ਹੈਗਾ। ਖੜਿਆਲ ਤੇ ਨੇੜੇ ਜਿਵੇਂ ਰਟੌਲਾ ਹੋ ਗਿਆ, ਉਹ ਦੁੱਧ ਇਕੱਠਾ ਹੋ ਕੇ ਤਰੰਜੀ ਖੇੜੇ ਪਹੁੰਚ ਜਾਂਦਾ ਸੀ। ਇਹ ਵੇਰਕਾ ਦਾ ਹੈਗਾ। ਇੱਥੋਂ ਇਹ ਵੇਰਕਾ ਵਾਲੇ ਇਕੱਠਾ ਕਰਕੇ ਅੱਗੇ ਗੱਡੀਆਂ ਦੇ ਵਿੱਚ ਲੈ ਕੇ ਇਹਨੂੰ ਸੰਗਰੂਰ ਵੇਰਕਾ ਪਲਾਂਟ 'ਚ ਜਾਂਦਾ ਸੀ।
ਇਸ ਵਿਸ਼ੇ ਦੇ ਵਿੱਚ ਪ੍ਰੈਸ ਨੂੰ ਬੁਲਾਇਆ ਗਿਆ ਸਰ, ਅੱਜ ਕੀ ਇਹ 'ਚ ਰਿਕਵਰ ਕੀਤਾ ਗਿਆ ਜੀ?
ਅੱਜ ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਹੈ ਸੰਗਰੂਰ ਜ਼ਿਲ੍ਹੇ ਵਿੱਚ, ਉਸੇ ਲੜੀ ਦੇ ਤਹਿਤ ਥਾਣਾ ਛਾਜਲੀ ਵੱਲੋਂ ਸਾਡੇ ਚੌਂਕੀ ਇੰਚਾਰਜ ਮਹਿਲਾ ਓਂਕਾਰ ਸਿੰਘ, ਜੋ ਕਿ ਇੱਕ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਸਵੇਰੇ, ਤਾਂ ਉਹਨਾਂ ਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਿੰਡ ਤਰੰਜੀ ਖੇੜਾ ਵਿੱਚ ਹਰਦੀਪ ਸਿੰਘ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ, ਜੋ ਕਿ ਆਪਣੇ ਘਰ ਵਿੱਚ ਹੀ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ। ਜਦੋਂ ਉੱਥੇ ਰੇਡ ਕੀਤੀ ਗਈ ਉਸ ਸੂਚਨਾ ਦੇ ਆਧਾਰ ਤੇ, ਤਾਂ ਉਸ ਦੇ ਘਰ ਵਿੱਚੋਂ ਜਦੋਂ ਉਹ ਛੋਟੇ ਹਾਥੀ ਦੇ ਵਿੱਚ ਲੋਡ ਕਰ ਰਿਹਾ ਸੀ, ਇਹ 150 ਲੀਟਰ ਚਾਰ ਡਰਮ ਜੋ ਨਕਲੀ ਦੁੱਧ ਉਹਨੇ ਬਣਾਇਆ ਹੋਇਆ ਸੀ, ਜਿਸ ਨੂੰ ਬਣਾਉਣ ਦੇ ਲਈ ਉਹਨੇ ਰਿਫਾਈਨਡ ਆਇਲ ਤੇ ਕਾਸਟਿਕ ਸੋਡਾ ਯੂਜ਼ ਕਰਦਾ ਸੀ। ਉਹਦੀ ਮੇਨ ਮੋਡਸ ਆਪਰੈਂਡੀ ਇਹ ਸੀ ਵੀ ਉਹਦੇ ਕੋਲ ਪਿੰਡ ਦੇ ਵਿੱਚ ਹੀ ਇੱਕ ਵੇਰਕਾ ਦਾ ਚਿਲਡ ਪਲਾਂਟ ਸੀ। ਉਹ ਆਸੇ-ਪਾਸੇ ਦੇ ਦੋ ਤਿੰਨ ਪਿੰਡਾਂ ਦੇ ਵਿੱਚੋਂ ਜਿਹੜਾ ਡੈਰੀ ਮਾਲਕਾਂ ਤੋਂ ਜਾਂ ਪਿੰਡ ਦੇ ਲੋਕਾਂ ਤੋਂ ਦੁੱਧ ਇਕੱਠਾ ਕਰਦਾ ਸੀ। ਉਹ ਕਰਕੇ ਜਦੋਂ ਉਹ ਚਿਲਡ ਪਲਾਂਟ ਦੇ ਵਿੱਚ ਦੁੱਧ ਇਕੱਠਾ ਹੋ ਜਾਂਦਾ ਸੀ, ਤਾਂ ਇਹ ਰੂਟੀਨ 'ਚ ਦੋ ਟਾਈਮ ਦਿਨ ਦੇ ਵਿੱਚ 150 ਤੋਂ 200 ਲੀਟਰ ਆਪਦੇ ਘਰ ਦੇ ਵਿੱਚ ਮਿਕਸੀ ਨਾਲ ਇਹ ਕਾਸਟਿਕ ਸੋਡਾ, ਰਿਫਾਈਨਡ ਤੇ ਦੁੱਧ ਪਾ ਕੇ ਲੀਟਰ ਵਿੱਚ ਉਹਦਾ 1 ਲੀਟਰ ਤੋਂ 50 ਲੀਟਰ ਦੁੱਧ ਤਿਆਰ ਕਰਕੇ ਉਹ 200 ਲੀਟਰ ਦੇ ਕਰੀਬ ਡੇਲੀ 400 ਲੀਟਰ ਉਸ ਚਿਲਡ ਪਲਾਂਟ ਦੇ ਵਿੱਚ ਪਾ ਦਿੰਦਾ ਸੀ, ਜਿਹਦੇ ਨਾਲ ਇੱਕ ਤਾਂ ਦੁੱਧ ਦੀ ਉਹਦੀ ਫੈਟ ਵੱਧ ਜਾਂਦੀ ਸੀ, ਇੱਕ ਮਿਕਦਾਰ ਉਹਦੀ ਮਾਤਰਾ ਵੱਧ ਜਾਂਦੀ ਸੀ। ਤੇ ਇਸ ਤਰ੍ਹਾਂ ਇਹ ਦੋਨੇ ਮੀਆਂ ਬੀਬੀ ਜੋ ਸਮਾਜ ਲਈ ਇੱਕ ਬੜਾ ਘਿਨਾਉਣਾ ਕੰਮ ਕਰ ਰਹੇ ਸੀ, ਜਿਹੜਾ ਦੁੱਧ ਬੱਚਿਆਂ ਦੇ, ਬਜ਼ੁਰਗਾਂ ਦੇ ਸਾਰੇ ਯੂਜ਼ ਕਰਦੇ ਆ, ਸਾਰਾ ਸਮਾਜ ਦੁੱਧ ਨੂੰ ਯੂਜ਼ ਕਰਦਾ, ਉਸ ਲਈ ਇਹਦੇ ਤੇ ਬਣਦੀ ਕਾਰਵਾਈ ਤਹਿਤ FIR number 70 ਅੱਜ ਦਰਜ ਕਰ ਦਿੱਤੀ ਗਈ ਹੈ। 420, 272, 273 IPC ਦੀ ਪੁਰਾਣ, ਜਿਹੜੀ ਨਵੀਂ ਹੁਣ BNS 318, 274 ਤੇ 275 BNS ਦੇ ਤਹਿਤ, ਤੇ ਦੋਨਾਂ ਨੂੰ ਅਰੈਸਟ ਪਾ ਲਿਆ ਗਿਆ ਤੇ ਦੋਨਾਂ ਨੂੰ ਹੁਣ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ।
ਸਰ, ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈਗਾ ਜੀ ਕੋਈ ਉੱਤੇ?
ਨਹੀਂ, ਪਹਿਲਾਂ ਇਹਦਾ ਕੋਈ ਟਰੈਕ ਰਿਕਾਰਡ ਹੈ ਨਹੀਂ, ਪੁਰਾਣਾ ਕੋਈ ਪਰਚਾ ਹੈ ਨਹੀਂ, ਪਰ ਸਾਨੂੰ ਥੋੜ੍ਹੇ ਦਿਨਾਂ ਤੋਂ ਇਸ ਤੇ ਇਨਫੋਰਮੇਸ਼ਨ ਸੀ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਇਹ ਗੋਰਖ ਧੰਦਾ ਸ਼ੁਰੂ ਕੀਤਾ ਹੋਇਆ ਤੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਿਹਾ, ਤੇ ਇਹਦੇ ਤੇ ਅੱਜ ਬਣਦੀ ਕਾਰਵਾਈ ਕੀਤੀ ਗਈ ਹੈ।
ਸਰ, ਇਹ ਕਦੋਂ ਕੁ ਦਾ ਕੰਮ ਚੱਲ ਰਿਹਾ ਸੀ ਜੀ ਇਹ?
ਇਹਨੂੰ ਸੁਣਨ 'ਚ ਆ ਗਿਆ ਪਿਛਲੇ 1-2 ਮਹੀਨਿਆਂ ਤੋਂ ਇਹਨੇ ਸ਼ੁਰੂ ਕੀਤਾ ਹੋਇਆ ਸੀ, ਪਰ ਜਿਹੜਾ ਇਹਦਾ ਇਹ ਕੰਮ ਹੈ, ਇਹ ਸਮਾਜ ਲਈ ਬਹੁਤ ਹੀ ਇੱਕ ਮਾੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਵਿੱਚ ਮਿਲਾਵਟ ਕਰਨੀ, ਇਹ ਬਹੁਤ ਹੀ ਬੇਹੱਦ ਸ਼ਰਮਨਾਕ ਕਾਰਾ ਕੀਤਾ ਇਹਨੇ ਤੇ ਇਹਦੀ ਬਣਦੀ ਸਜ਼ਾ ਇਹਨੂੰ ਦਿੱਤੀ ਗਈ ਹੈ।
ਇਸ ਤਰ੍ਹਾਂ ਕਿਉਂ ਕਰ ਰਹੇ ਸੀ ਸਰ ਉਹ?
ਬਸ ਲੋਕਾਂ ਨੂੰ ਅੱਜ ਕੱਲ੍ਹ ਇਹ ਵੀ ਉਹ ਇੱਕ ਤਾਂ ਉਹਦੇ ਨਾਲ ਫੈਟ ਵੱਧ ਜਾਂਦੀ ਸੀ, ਉਹਨੂੰ ਫਾਈਨੈਂਸ਼ੀਅਲੀ ਫਾਇਦਾ ਹੁੰਦਾ ਸੀ। ਥੋੜ੍ਹੇ ਜਿਹੇ ਰੁਪਈਆਂ ਲਈ ਉਹ ਇੱਕ ਜਿਹੜੀਆਂ ਬੇਮੁੱਲੀਆਂ ਸਾਡੀਆਂ ਜ਼ਿੰਦਗੀਆਂ ਨੇ, ਲੋਕ ਨੇ ਜਿਹੜੇ ਯੂਜ਼ ਕਰਦੇ ਨੇ ਦੁੱਧ ਨੂੰ, ਤੇ ਉਹਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ।
ਪਲਾਂਟ ਸੀਗਾ, ਇਹ ਕਿੰਨਾ ਦਾ ਪਲਾਂਟ ਸੀ? ਕਿੱਥੇ ਤੇ ਦੁੱਧ ਜਾ ਰਿਹਾ ਸੀਗਾ?
ਇਹ ਚਿਲਡ ਪਲਾਂਟ ਤਰੰਜੀ ਖੇੜੀ ਲੱਗਾ ਹੋਇਆ, ਜਿਹੜਾ ਖੜਿਆਲ ਦਾ ਤੇ ਇੱਕ ਦੋ ਪਿੰਡਾਂ ਦਾ ਸਾਂਝਾ ਹੈਗਾ। ਖੜਿਆਲ ਤੇ ਨੇੜੇ ਜਿਵੇਂ ਰਟੌਲਾ ਹੋ ਗਿਆ, ਦੁੱਧ ਇਕੱਠਾ ਹੋ ਕੇ ਤਰੰਜੀ ਖੇੜੇ ਪਹੁੰਚ ਜਾਂਦਾ ਸੀ। ਇਹ ਵੇਰਕਾ ਦਾ ਹੈਗਾ। ਇੱਥੋਂ ਇਹ ਵੇਰਕਾ ਵਾਲੇ ਇਕੱਠਾ ਕਰਕੇ ਅੱਗੇ ਗੱਡੀਆਂ ਦੇ ਵਿੱਚ ਲੈ ਕੇ ਇਹਨੂੰ ਸੰਗਰੂਰ ਵੇਰਕਾ ਪਲਾਂਟ 'ਚ ਜਾਂਦਾ ਸੀ।